Guruharsahai ਦੇ ਬਲਾਕ ਅਫਸਰ ਖੇਤੀਬਾੜੀ ਦੇ ਉੱਤੇ ਇੱਕ ਵਿਅਕਤੀ ਵੱਲੋਂ ਲਗਾਏ ਗਏ ਘਪਲੇ ਅਤੇ ਹੇਰਾਫੇਰੀ ਕਰਨ ਦੇ ਗੰਭੀਰ ਇਲਜ਼ਾਮ। ਪ੍ਰੈਸ ਕਾਨਫਰੰਸ ਕਰ ਮੰਗ ਕੀਤੀ ਕਿ ਇਸ ਦੀ ਮੁਕੰਮਲ ਜਾਂਚ ਕੀਤੀ ਜਾਵੇ ਅਤੇ ਬਣਦੀ ਕਾਰਵਾਈ ਕੀਤੀ ਜਾਵੇ।
ਮੈਂ ਸਾਹਿਬ ਸਿੰਘ ਕੋਰ ਸਿੰਘ ਵਾਲਾ, ਪੁੱਤਰ ਸਰਦਾਰ ਬਲਦੇਵ ਸਿੰਘ ਨੰਬਰਦਾਰ।
ਸਰ, ਕੀ ਮਸਲੇ ਦੇ ਉੱਤੇ ਅੱਜ ਪ੍ਰੈਸ ਕਾਨਫਰੰਸ ਕਰ ਰਹੇ ਹੋ?
ਇਹ ਜੀ ਮਸਲਾ ਜਸਵਿੰਦਰ ਸਿੰਘ ਬਲਾਕ ਅਫਸਰ ਖੇਤੀਬਾੜੀ Guruharsahai, ਬਹੁਤ ਕਰੋੜੀ ਘਪਲੇ ਕੀਤੇ ਜੀ ਇਸ ਬੰਦੇ ਨੇ, ਤੇ ਮੈਂ ਜਿਹੜਾ ਉਹ ਇਹ ਘਪਲਾ ਜ਼ਾਹਰ ਕਰਨ ਵਾਸਤੇ ਪ੍ਰੈਸ ਕਾਨਫਰੰਸ ਕੀਤੀ ਹੈ ਜੀ। ਮੇਰੀ ਮੰਗ ਇਹਦੇ ਵਿੱਚ ਇਸ ਬੰਦੇ ਨੂੰ ਸੱਤ ਤਰੀਕ ਦਾ, ਇਸੇ ਸੱਤ ਤਰੀਕ ਦਾ ਸਸਪੈਂਡ ਕੀਤਾ, ਮੁਅੱਤਲ ਕੀਤਾ, ਤੇ ਅਸੀਂ ਆਨੇ ਵੀ ਇਸ ਬੰਦੇ ਤੇ ਪਰਚਾ ਕਰਕੇ ਡਿਸਮਿਸ ਕਰਕੇ, ਜਦੋਂ ਸਬੂਤ ਹੀ ਆ ਗਏ ਅੱਗੇ, ਡਿਸਮਿਸ ਕਰਕੇ ਪਰਚਾ ਕਰਕੇ ਇਹਨੂੰ ਜੇਲ੍ਹ ਭੇਜੋ।
ਕੀ ਘਪਲੇ ਕੀ ਕੀਤੇ ਨੇ?
ਘਪਲੇ ਇਸ ਬੰਦੇ ਨੇ ਕੀਤੇ ਵੀ ਜਨਰਲ ਕੈਟਾਗਰੀ ਦੇ ਬੰਦਿਆਂ ਦੇ ਫਾਰਮ ਭਰ ਕੇ ਅੱਗੇ ਉਹਨਾਂ ਨੂੰ ਐਸਸੀ ਬਣਾਇਆ ਗਿਆ। ਐਸਸੀ ਬਣਾ ਕੇ ਇਹਨੇ ਸਬਸਿਡੀਆਂ ਖਾਧੀਆਂ ਜੀ। ਬੇਲਰ ਖਾ ਗਿਆ, ਜਿਹੜੇ ਬੇਲਰ ਆਉਂਦੇ ਆਪਣੇ, ਬੇਲਰ ਆਉਂਦੇ, ਮਸ਼ੀਨਾਂ ਆਉਂਦੀਆਂ, ਕਿਰਾਏ ਆਉਂਦੇ, ਕੋਈ ਮਸ਼ੀਨ ਨਹੀਂ ਹੈਗੀ ਜਿਹੜੀ ਸਬਸਿਡੀਆਂ ਦੇ ਦਿੱਤੇ, ਕਿਸੇ ਕੋਲ ਇਹ ਮਸ਼ੀਨ ਨਹੀਂ ਹੈਗੀ। ਅਸੀਂ ਇਹ ਇਹ ਫਿਰ ਦੁਬਾਰੇ ਮੁੱਖ ਮੰਤਰੀ ਨੂੰ ਇਹੀ ਕਹਿਣਾ ਚਾਹੁੰਦੇ ਆ ਵੀ ਇਹਦੀ ਕਾਰਵਾਈ ਕੀਤੀ ਆ ਤੁਸੀਂ, ਕਾਰਵਾਈ ਕਰ ਕੀਤੀ ਆ, ਧੰਨਵਾਦ ਤੁਹਾਡਾ ਵੀ ਇਹਨੂੰ ਸਸਪੈਂਡ ਕੀਤਾ। ਅਸੀਂ ਆਨੇ ਵੀ ਇੱਥੇ ਪਰਚਾ ਕਰਕੇ, ਸਾਡੀ ਮੰਗ ਇਹ ਆ ਵਾਰ-ਵਾਰ।
ਨਹੀਂ, ਇਹ ਕਿ ਤੁਹਾਨੂੰ ਕਿੱਦਾਂ ਕੋਈ ਸਬੂਤ ਹੈਗੇ ਨੇ ਕਿ ਇਹਨਾਂ ਨੇ ਮਸ਼-
ਹਾਂਜੀ ਹਾਂਜੀ, ਮੇਰੇ ਕੋਲੇ ਬਾਰਾਂ ਬਿੱਲ ਸੀ ਇਹਦੇ, ਬਾਰਾਂ ਬਿੱਲ ਮੈਂ ਲਾਏ ਆ, ਤੇ ਇਹਨੂੰ ਜਦੋਂ ਬਿੱਲਾਂ ਦਾ ਪਤਾ ਲੱਗ ਗਿਆ, ਘਰ ਘਰ ਜਾ ਕੇ ਹੁਣ ਮਸ਼ੀਨਾਂ ਵੰਡਿਆ ਆ।
ਜੀ।
ਮਸ਼ੀਨਾਂ ਵੰਡ ਕੇ ਉਹਨਾਂ ਨੂੰ ਪੈਸਾ ਵੀ ਹੋਰ ਦਿੱਤਾ। ਉਹ ਕਹਿੰਦਾ ਮੇਰੇ ਕੋਲੇ ਪੈਸਾ ਵਾਧੂ ਆ, ਮੈਂ ਪੈਸੇ ਵੰਡ ਦੂੰਗਾ, ਤੇ ਮੈਨੂੰ ਵੀ ਆਫਰ ਕਰਦਾ ਰਿਹਾ, ਪਰ ਮੈਂ ਇਹਦੀ ਇਹਦੀ ਆਫਰ ਜਿਹੜੀ ਸਿੱਟ ਤੀ, ਪਾਸੇ ਕਰਤੀ ਮੈਂ।
ਤੇ ਤੁਸੀਂ ਕੋਈ ਪੁਲਿਸ ਕੰਪਲੇਂਟ ਕੀਤੀ ਇਹਦੇ ਵਾਸਤੇ?
ਨਹੀਂ ਜੀ, ਪੁਲਿਸ ਪੁਲਿਸ ਕੰਪਲੇਂਟ ਨਹੀਂ ਕੀਤੀ ਜੀ।
ਤੇ ਕੋਈ ਸੀਐਮ ਸਾਹਿਬ ਨੂੰ ਜਾਂ ਮੰਤਰੀ ਸਾਹਿਬ ਨੂੰ ਮਿਲੇ ਤੁਸੀਂ ਰਿਗਾਰਡਿੰਗ ਇਸ?
ਹਾਂਜੀ ਹਾਂਜੀ, ਸੀਐਮ ਸਾਹਿਬ ਨੂੰ ਵੀ ਅਸੀਂ ਈਮੇਲ ਕੀਤੀ ਤੇ ਸੈਕਟਰੀ ਸਾਹਿਬ ਨੂੰ ਬਸੰਤ ਗਰਗ ਨੂੰ ਅਸੀਂ ਮਿਲਣ ਆਏ ਸੀ ਕਿ ਦਫ਼ਤਰ ਆਏ ਪਰ ਮਿਲੇ ਨਹੀਂ, ਤੇ ਮੰਤਰੀ ਸਾਹਿਬ ਗੁਰਮੀਤ ਸਿੰਘ ਖੁੱਡੀਆਂ ਨੂੰ ਮਿਲ ਕੇ ਗਏ, ਡਾਇਰੈਕਟਰ ਨੂੰ ਮਿਲ ਕੇ ਗਏ।
ਉਹ ਕੀ ਕਹਿੰਦੇ?
ਉਹ ਜੀ ਇਹਨਾਂ ਦਾ ਇਹਦਾ ਪੱਖ ਕੀਤਾ ਡਾਇਰੈਕਟਰ ਸਾਹਿਬ ਨੇ, ਤੇ ਮੰਤਰੀ ਸਾਹਿਬ ਗੁਰਮੀਤ ਸਿੰਘ ਖੁੱਡੀਆਂ ਨੇ ਮੈਨੂੰ ਕਿਹਾ ਵੀ ਅਸੀਂ ਇਹ ਪਰਦਾ ਜ਼ਾਹਰ ਕਰਾਂਗੇ, ਇਹ ਤੇ ਕਾਰਵਾਈ ਕਰਾਂਗੇ।
ਤੇ ਅੱਜ ਤੁਸੀਂ ਕਾਨਫਰੰਸ ਕਰ ਰਹੇ ਹੋ, ਕੋਈ ਅਲਟੀਮੇਟਮ ਦੇ ਰਿਹਾ ਕਿ ਕਾਰਵਾਈ ਨਹੀਂ ਹੁੰਦੀ ਤਾਂ ਅਗਲਾ ਕੀ ਤੁਹਾਡੀ ਰਣਨੀਤੀ?
ਹਾਂਜੀ, ਜੇ ਅਸੀਂ ਆਨੇ ਵੀ ਕਾਰਵਾਈ ਨਾ ਕੀਤੀ ਤੇ ਮੈਂ ਕੀਰਤੀ ਕਿਸਾਨ ਯੂਨੀਅਨ ਦੇ ਨਾਲ ਆ, ਤੇ ਉਹ ਵੀ ਮੇਰੇ ਨਾਲ ਆ, ਮੈਂ ਉਹਨਾਂ ਦਾ ਮੈਂਬਰ ਆ, ਤੇ ਅਸੀਂ ਧਰਨਾ ਲਾਵਾਂਗੇ ਫਿਰ ਜੇ ਨਾ ਕੋਈ ਕਾਰਵਾਈ ਕੀਤੀ।
ਕਿੰਨਾ ਕੁ ਸਮਾਂ ਦੇ ਰਹੇ ਹੋ ਤਾਂ ਇਸ ਵਾਸਤੇ?
ਅਸੀਂ ਬਸ ਪੰਦਰਾਂ ਵੀਹ ਦਿਨਾਂ ਦੇ ਵਿੱਚ ਵਿੱਚ ਅਸੀਂ ਉਡੀਕਦੇ ਪੰਦਰਾਂ ਵੀਹ ਦਿਨ, ਤੇ ਜੇ ਨਾ ਡਿਸਮਿਸ ਕਰਕੇ ਤੇ ਪਰਚਾ ਕੀਤਾ।
ਤੇ ਇਹ ਇਕੱਲੇ ਹੀ ਨੇ ਕਿ ਇਹਨਾਂ ਨਾਲ ਹੋਰ ਵੀ ਬੰਦੇ ਨੇ ਕੋਈ?
ਉਹ ਬਾਅਦ ਚ ਨਿਕਲਣਗੇ ਜੀ, ਪਹਿਲਾਂ ਅਸੀਂ ਇਸੇ ਨੂੰ ਹੀ ਕਵਰ ਕਰਨਾ ਹੈ।
ਦੂਜੇ ਪਾਸੇ ਬਲਾਕ ਅਫਸਰ ਖੇਤੀਬਾੜੀ ਜਸਵਿੰਦਰ ਸਿੰਘ ਨਾਲ ਜਦੋਂ ਫੋਨ ਤੇ ਗੱਲਬਾਤ ਕੀਤੀ ਤੇ ਉਹਨਾਂ ਨੇ ਇਹ ਸਭ ਇਲਜ਼ਾਮਾਂ ਨੂੰ ਨਕਾਰ ਦਿੱਤਾ। ਸੁਣੋ ਕੀ ਕਿਹਾ।
ਹਾਂਜੀ।
ਤੁਸੀਂ ਵੱਡਾ ਸਕੈਂਡਲ ਕੀਤਾ ਕਹਿੰਦੇ ਹੈਪੀ ਸੀਡਰ ਤੇ ਹੋਰ ਸਮਾਨ ਤੇ, ਤੇ ਤੁਹਾਨੂੰ ਸਸਪੈਂਡ ਵੀ ਜਿਹੜੇ ਕਿਸਾਨਾਂ ਦੇ ਨਾਂ ਤੇ ਸਬਸਿਡੀ ਖਾਧੀ ਹੈ ਕਹਿੰਦੇ ਇੱਕ ਕਰੋੜ।
ਕਾਹਦਾ ਸਕੈਂਡਲ ਕੀਤਾ ਜੀ? ਕਾਹਦਾ ਸਕੈਂਡਲ ਕੀਤਾ? ਕਿਤੇ ਕੁਝ ਨਹੀਂ ਹੋਇਆ, ਏਦਾਂ ਦੀ ਕੋਈ ਗੱਲ ਨਹੀਂ ਹੈਗੀ, ਕੋਈ ਗੱਲ ਨਹੀਂ ਹੈਗੀ।
ਸਸਪੈਂਡ ਫਿਰ ਤੁਹਾਨੂੰ ਕ- ਕਿਸ ਕੇਸ 'ਚ ਕੀਤਾ ਹੈ?
ਕੇਸ ਗਲਤ ਕੀਤਾ ਫਿਰ।
ਸਸਪੈਂਡ ਤਾਂ ਕੀਤਾ ਨਾ?
ਗਲਤ ਕੀਤਾ।
ਓਕੇ, ਤੁਸੀਂ ਇਹਦੀ ਅਹ, ਹਰ ਤਰ੍ਹਾਂ ਦੀ ਜਾਂਚ ਦਾ
ਮੈਂ ਕੁਝ ਨਹੀਂ ਕਹਿਣਾ ਚਾਹੁੰਦਾ। ਮੈਂ ਡਿਪਾਰਟਮੈਂਟ ਤੋਂ ਬਿਨਾਂ ਪੁੱਛੇ ਬਿਨਾਂ ਕੁਝ ਨਹੀਂ, ਮੈਨੂੰ ਅਲਾਉ ਕਰੂਗਾ ਡਿਪਾਰਟਮੈਂਟ ਫਿਰ ਗੱਲ ਕਰੂੰਗਾ, ਅਦਰਵਾਇਜ਼ ਨਹੀਂ ਗੱਲ ਕਰੂੰਗਾ।
ਨਹੀਂ, ਤੁਹਾਡੇ ਤੇ ਪ੍ਰੈਸ ਕਾਨਫਰੰਸ ਕੀਤੀ ਹੈ ਜਸਵਿੰਦਰ ਸਿੰਘ ਇਹਨੇ, ਸਾਹਿਬ ਸਿੰਘ ਜੀ ਨੇ।
ਕਰੀ ਜਾਵੇ ਜੀ, ਉਹ ਗਲਤ ਹੈ, ਬਿਲਕੁਲ ਗਲਤ ਹੈ।
ਓਕੇ, ਤੇ ਇੱਕ ਕਹਿੰਦੇ ਸਫੈਦੇ ਵੀ ਤੁਸੀਂ ਖਾ ਗਏ ਕੱਟ ਕੇ ਆਪਣੇ ਦਫ਼ਤਰੋਂ।
ਹਾਂ। ਕਿਹੜੇ ਸਪੈਦੇ, ਕਿਹੜੇ ਸਪੈਦੇ?
ਦਫ਼ਤਰ ਤੁਸੀਂ ਰੱਖ- ਕੱਟੇ ਆ ਉਹਤੇ ਸੀਗੇ।
ਤੁਹਾਨੂੰ ਤੁਹਾਨੂੰ ਗਲਤ ਇਨਫੋਰਮੇਸ਼ਨ ਹੈ, ਬਿਲਕੁਲ ਗਲਤ ਇਨਫੋਰਮੇਸ਼ਨ ਹੈ।
ਇੱਕ ਇਹ ਵੀ ਹੈ ਕਿ ਤੁਹਾਡਾ ਜਿਹੜਾ ਕੰਬੋਜ ਬਰਾਦਰੀ ਦੇ ਤੁਸੀਂ ਹੈਗੇ ਹੋ, ਕਹਿੰਦੇ ਜਿਹੜਾ ਸਰਟੀਫਿਕੇਟ ਆ ਤੁਹਾਡਾ ਐਸਸੀ ਦੇ ਤੇ ਨੌਕਰੀ ਕਰ ਰਹੇ ਹੋ।
ਤੁਸੀਂ ਤੁਸੀਂ ਇਹ ਤੁਸੀਂ ਇਹ ਲੀਡਰ ਗੱਲ ਕਰੋ, ਮੇਰਾ ਸਟੇ ਹੋਇਆ, ਤੁਸੀਂ ਕਿਸ ਬਿਹਾਫ ਤੇ ਗੱਲ ਕਰ ਰਹੇ ਹੋ? ਸਟੇ ਹੋਇਆ ਹੋਇਆ।
ਤੁਸੀਂ ਗੱਲ ਸੁਣੋ, ਸਟੇ ਹੋਇਆ ਹੋਇਆ ਕੇਸ?
ਹਾਂ, ਤੁਹਾਡੇ ਕੋਲ ਇਨਫੋਰਮੇਸ਼ਨ ਨਹੀਂ ਕਿ ਫਿਰ ਤੁਸੀਂ ਕਿਉਂ ਪੁੱਛ ਰਹੇ ਹੋ?
ਨਹੀਂ ਨਹੀਂ, ਤੁਸੀਂ ਐਸਸੀ ਸਰਟੀਫਿਕੇਟ ਦੇ ਆਧਾਰ ਤੇ ਜੇ ਤੁਸੀਂ ਸਟੇ ਲਈ ਹੈ, ਇਹਦਾ ਕੋਈ ਗੱਲ ਤਾਂ ਹੈ ਨਾ।
ਮੈਂ ਕਹਿੰਦਾ ਤੁਹਾਡੇ ਕੋਲ ਇਨਫੋਰਮੇਸ਼ਨ ਹੀ ਗਲਤ ਹੈ, ਤੁਹਾਡੇ ਕੋਲ ਇਨਫੋਰਮੇਸ਼ਨ ਹੀ ਗਲਤ ਹੈ, ਤੁਸੀਂ ਕਿਉਂ ਇਦਾਂ ਦੇ ਕੁਐਸਚਨ ਪੁੱਛ ਰਹੇ ਹੋ?
ਨਹੀਂ, ਜੇ ਸਟੇ ਹੋਈ ਹੈ ਨਾਲ ਕੋਰਟ 'ਚ ਤਾਂ ਮਾਮਲਾ ਹੈ।
ਕੋਰਟ 'ਚ ਮਾਮਲਾ, ਜਦੋਂ ਕੋਰਟ 'ਚ ਮਾਮਲਾ, ਫਿਰ ਤੁਸੀਂ ਉਹਦੇ ਪਿੱਛੇ ਕਿੱਦਾਂ, ਉਹ ਕਿੱਦਾਂ ਬੋਲ ਸਕਦਾ?
ਬਸ ਉਹੀ ਪੁੱਛ ਰਿਹਾ ਤੁਹਾਨੂੰ, ਉਹੀ ਤੁਹਾਡਾ ਪੱਖ ਲੈਣ ਲਈ ਫੋਨ ਕੀਤਾ। ਅਸੀਂ ਕੋਈ ਐ ਨਹੀਂ ਵੀ ਇਹਨਾਂ ਨਾਲ ਮਿਲ ਕੇ ਚੱਲਾਂਗੇ, ਇਹਨਾਂ ਦੇ ਧਿਰ ਬਣ ਗਿਆ ਤੁਹਾਡੇ, ਇਸ ਤਰ੍ਹਾਂ ਨਿਰਪੱਖ ਤੌਰ ਤੇ ਪੁੱਛ।
ਮੈਂ ਇਸ ਟਾਈਮ ਡਿਊਟੀ ਤੇ ਆ, ਮੈਂ ਇਸ ਟਾਈਮ ਡਿਊਟੀ ਤੇ ਆ, ਮੈਂ ਤੁਹਾਡੇ ਨਾਲ।
ਸਾਡੀ ਵੀ ਡਿਊਟੀ ਬਣਦੀ ਆ ਕਿ ਹਰ ਬੰਦੇ ਦਾ ਪੱਖ ਲਿਆ ਜਾਵੇ, ਤਾਂ ਤੁਹਾਨੂੰ ਫੋਨ ਕੀਤਾ।